ਵਾਹਿਗੁਰੂ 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 ਵਾਹਿਗੁਰੂ।
ਨਾਨਕ ਤਪਤ ਬੁਝਾਈ। ਮਲਾਰ ਮਹੱਲਾ ਪਹਿਲਾ। ਜਾਗਤ ਜਾਗ ਰਹੈ ਗੁਰ ਸੇਵਾ, ਬਿਨ ਹਰ ਮੈਂ ਕੋ ਨਾਹੀ। ਅਨਕ ਜਤਨ ਕਰ ਰਹਿਣ ਨਾ ਪਾਵੈ, ਆਚ ਕਾਚ ਢਰ ਪਾਹੀ। ਇਸ ਤਨ ਧਨ ਕਾ ਕਹੋ ਗਰਬ ਕੈਸਾ, ਬਿਨਸਤ ਬਾਰ ਨਾ ਲਾਗੈ ਬਵਰੇ। ਹਉਮੈ ਗਰਬ ਖਪੈ ਜਗ ਐਸਾ। ਰਹਾਉ। ਜੈ ਜਗਦੀਸ਼ ਪ੍ਰਭੂ ਰਖਵਾਰੇ, ਰਾਖੈ ਪਰਖੈ ਸੋਈ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਮ ਸਰ ਅਵਰ ਨਾ ਕੋਈ। ਜੀ ਉਪਾਏ ਜੁਗਤ ਵਸ ਕੀਨੀ, ਆਪੇ ਗੁਰਮੁਖ ਅੰਜਨ। ਅਮਰ ਅਨਾਥ ਸਰਬ ਸਿਰ ਮੋਰਾ, ਕਾਲ ਬਿਕਾਲ ਭਰਮ ਭੈ ਖੰਜਨ। ਕਾਗਦ ਕੋਟ ਇਹੋ ਜਗ ਹੈ ਬਪਰੋ, ਰੰਗਨ ਚਿਹਨ ਚਤੁਰਾਈ। ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਨਦੀ ਉਪਕੰਠ ਜੈਸੇ ਘਰ ਤਰਵਰ, ਸਰਪਨ ਘਰ ਘਰ ਮਾਹੀ। ਉਲਟੀ ਨਦੀ ਕਹਾਂ ਘਰ ਤਰਵਰ, ਸਰਪਣ ਡਸੈ ਦੂਜਾ ਮਨ ਮਾਹੀ। ਗਾਰੜ ਗੁਰ ਗਿਆਨ ਧਿਆਨ ਗੁਰ ਬਚਨੀ, ਵਿਖਿਆ ਗੁਰਮਤਿ ਜਾਰੀ। ਮਨ ਤਨ ਹੇਮ ਭਏ ਸਚ ਪਾਇਆ, ਹਰ ਕੀ ਭਗਤ ਨਿਰਾਰੀ। ਜੇਤੀ ਹੈ ਤੇਤੀ ਤੁਧ ਜਾਚੈ, ਤੂੰ ਸਰਬ ਜੀਆਂ ਦਇਆਲਾ। ਤੁਮਰੀ ਸਰਨ ਪਰੇ ਪਤ ਰਾਖੋ, ਸਾਚ ਮਿਲੈ ਗੋਪਾਲਾ। ਬਾਂਧੀ ਧੰਦ ਅੰਧ ਨਹੀਂ ਸੂਝੈ, ਬੱਧਕ ਕਰਮ ਕਮਾਵੈ। ਸਤਿਗੁਰ ਮਿਲੈ ਤਾਂ ਸੂਝਸ ਬੂਝਸ, ਸਚ ਮਨ ਗਿਆਨ ਸਮਾਵੈ। ਨਿਰਗੁਣ ਦੇਹ ਸਾਚ ਬਿਨ ਕਾਚੀ, ਮੈਂ ਪੂਛਉ ਗੁਰ ਆਪਣਾ। ਨਾਨਕ ਸੋ ਪ੍ਰਭ ਪ੍ਰਭੂ ਦਿਖਾਵੈ, ਬਿਨ ਸਾਚੇ ਜਗ ਸੁਪਨਾ। ਮਲਾਰ ਮਹੱਲਾ ਪਹਿਲਾ। ਚਾਤ੍ਰਿਕ ਮੀਨ ਜਲ ਹੀ ਤੇ ਸੁਖ ਪਾਵੈ, ਸਾਰੰਗ ਸ਼ਬਦ ਸੁਹਾਈ। ਰੈਨ ਬਬੀਹਾ ਬੋਲਿਓ ਮੇਰੀ ਮਾਈ। ਰਹਾਉ। ਪ੍ਰਿਐ ਸੋ ਪ੍ਰੀਤ ਨਾ ਉਲਟੈ ਕਬਹੂ, ਜੋ ਤੈ ਭਾਵੈ ਸਾਈ। ਨੀਂਦ ਗਈ ਹਉਮੈ ਤਨ ਥਾਕੀ, ਸਚ ਮਤ ਹਿਰਦੈ ਸਮਾਈ। ਰੂਖੀ ਬਿਰਖੀ ਊਡੋਂ ਭੂਖਾ, ਪੀਵਾਂ ਨਾਮ ਸੁਭਾਈ। ਲੋਚਨ ਤਾਰ ਲਲਤਾ ਬਿਲਲਾਤੀ, ਦਰਸ਼ਨ ਪਿਆਸ ਰਜਾਈ। ਪ੍ਰਿਐ ਬਿਨ ਸ਼ਿੰਗਾਰ ਕਰੀ ਤੇਤਾ ਤਨ ਤਾਪੈ, ਕਾਪਰ ਅੰਗ ਨਾ ਸੁਹਾਈ। ਆਪਣੇ ਪਿਆਰੇ ਬਿਨ ਇਕ ਖਿਨ ਰਹਿ ਨਾ ਸਕਉ, ਬਿਨ ਮਿਲੇ ਨੀਂਦ ਨਾ ਪਾਈ। ਪਿਰ ਨਜੀਕ ਨਾ ਬੂਝੈ ਬਪੜੀ, ਸਤਿਗੁਰ ਦੀਆ ਦਿਖਾਈ। ਸਹਿਜ ਮਿਲਿਆ ਤਬ ਹੀ ਸੁਖ ਪਾਇਆ, ਤ੍ਰਿਸ਼ਨਾ ਸ਼ਬਦ ਬੁਝਾਈ। ਕਹੋ ਨਾਨਕ ਤੁਝ ਤੇ ਮਨ ਮਾਨਿਆ, ਕੀਮਤ ਕਹਿਨ ਨਾ ਜਾਈ। ਮਲਾਰ ਮਹੱਲਾ ਪਹਿਲਾ। ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਖਲੀ ਉਂਡੀ ਜਲ ਭਰ ਨਾਲ, ਡੂੰਗਰ ਊਚੋ ਗੜ ਪਾਤਾਲ। ਸਾਗਰ ਸੀਤਲ ਗੁਰ ਸ਼ਬਦ ਵਿਚਾਰ, ਮਾਰਗ ਮੁਕਤਾ ਹਉ ਮੈਂ ਮਾਰ। ਮੈਂ ਅੰਧਲੇ ਨਾਵੈ ਕੀ ਜੋਤ, ਨਾਮ ਆਧਾਰ ਚੱਲਾਂ ਗੁਰ ਕੈ ਭੈ ਭੇਤ। ਰਹਾਉ। ਸਤਿਗੁਰ ਸ਼ਬਦੀ ਪਾਦਰ ਜਾਣ, ਗੁਰ ਕੈ ਤਕੀਐ ਸਾਚੈ ਤਾਣ। ਨਾਮ ਸੰਭਾਲ ਸਰੂੜੀ ਬਾਣ, ਥੈ ਭਾਵੈ ਦਰ ਲਹਿਸ ਪ੍ਰਾਣ। ਊਡਾਂ ਬੈਸਾਂ ਏਕ ਲਿਵ ਤਾਰ, ਗੁਰ ਕੈ ਸ਼ਬਦ ਨਾਮ ਆਧਾਰ। ਨਾ ਜਲ ਡੂੰਗਰ ਨਾ ਉੱਚੀ ਧਾਰ, ਨਿਜ ਕਰ ਵਾਸਾ ਤਹਿ ਮਗ ਨਾ ਚਾਲਣ ਹਾਰ। ਜਿਤ ਘਰ ਵਸਹਿ ਤੂੰ ਹੈ ਬਿਧ ਜਾਣਹਿ, ਬੀਜੋ ਮਹਿਲ ਨਾ ਜਾਪੈ। ਸਤਿਗੁਰ ਬਾਝੋਂ ਸਮਝ ਨਾ ਹੋਵੀ, ਸਭ ਜਗ ਦਬਿਆ ਛਾਪੈ। ਕਰਨ ਪਲਾਵ ਕਰੈ ਬਿਲ ਲਾਤੋ, ਬਿਨ ਗੁਰ ਨਾਮ ਨਾ ਜਾਪੈ। ਪਲ ਪੰਕਜ ਮਹਿ ਨਾਮ ਛਡਾਏ, ਜੇ ਗੁਰ ਸ਼ਬਦ ਸੰਝਾਪੈ। ਇਕ ਮੂਰਖ ਅੰਧੇ ਮੁਗਧ ਗੁਆਰ, ਇਕ ਸਤਿਗੁਰ ਕੈ ਭੈ ਨਾਮ ਆਧਾਰ। ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦਵਾਰ। ਨਾਮ ਭੈ ਭਾਏ ਹਿਰਦੈ ਵਸਾਹੀ, ਗੁਰ ਕਰਨੀ ਸੱਚ ਬਾਣੀ। ਇੰਦ ਵਰਸੈ ਧਰਤ ਸੁਹਾਵੀ, ਘਟ ਘਟ ਜੋਤ ਸਮਾਣੀ। ਕਾਲਰ ਬੀਜਸ ਦੁਰਮਤ ਐਸੀ, ਨਿਗੁਰੇ ਕੀ ਨਿਸ਼ਾਨੀ। ਸਤਿਗੁਰ ਬਾਝੋਂ ਘੋਰ ਅੰਧਾਰਾ, ਡੂਬ ਮੋਏ ਬਿਨ ਪਾਣੀ। ਜੋ ਕਿਛ ਕੀਨੋ ਸੋ ਪ੍ਰਭੂ ਰਜਾਏ, ਜੋ ਧੁਰ ਲਿਖਿਆ ਸੋ ਮੇਟਣਾ ਨਾ ਜਾਏ। ਹੁਕਮੇ ਬਾਧਾ ਕਾਰ ਕਮਾਏ, ਏਕ ਸ਼ਬਦ ਰਾਚੈ ਸੱਚ ਸਮਾਏ। ਚਹੁ ਦਿਸ ਹੁਕਮ ਵਰਤੈ ਪ੍ਰਭ ਤੇਰਾ, ਚਹੁ ਦਿਸ ਨਾਮ ਪਤਾਲੰ। ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ, ਕਰਮ ਮਿਲੈ ਬੈਆਲੰ। ਜਾਮਣ ਮਰਨਾ ਦੀਸੈ ਸਿਰ ਊਭੋ, ਖੁਦਿਆ ਨਿੰਦਰਾ ਕਾਲੰ। ਨਾਨਕ ਨਾਮ ਮਿਲੈ ਮਨ ਭਾਵੈ, ਸਾਚੀ ਨਦਰ ਰਸਾਲੰ। ਮਲਾਰ ਮਹੱਲਾ ਪਹਿਲਾ। ਮਰਨ ਮੁਕਤ ਗਤ ਸਾਰ ਨਾ ਜਾਣੈ, ਕੰਠੇ ਬੈਠੀ ਗੁਰ ਸ਼ਬਦ ਪਛਾਨੈ। ਤੂੰ ਕੈਸੇ ਆੜ ਫਾਥੀ ਜਾਲ, ਅਲਖ ਨਾ ਜਾਚਹਿ ਹਿਰਦੈ ਸਮਾਲ। ਰਹਾਉ। ਏਕ ਜੀ ਕੈ ਜੀਆਂ ਖਾਹੀ, ਜਲ ਧਰਤੀ ਬੂਡੀ ਜਲ ਮਾਹੀ। ਸਰਬ ਜੀ ਕੀਏ ਪ੍ਰਤਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਸ ਪੜੀ ਅਤ ਭਾਰੀ, ਊਡ ਨਾ ਸਾਕੈ ਪੰਖ ਪਸਾਰੀ। ਰਸ ਚੂਗਹਿ ਮਨਮੁਖ ਗਵਾਰ, ਫਾਥੀ ਛੂਟਹਿ ਗੁਣ ਗਿਆਨ ਵਿਚਾਰ। ਸਤਿਗੁਰ ਸੇਵ ਤੂਟੈ ਜਮ ਕਾਲ, ਹਿਰਦੈ ਸਾਚਾ ਸ਼ਬਦ ਸਮਾਲ। ਗੁਰਮਤਿ ਸਾਚੀ ਸ਼ਬਦ ਹੈ ਸਾਰ, ਹਰ ਕਾ ਨਾਮ ਰਖੈ ਉਰ ਧਾਰ। ਸੇ ਦੁਖ ਆਗੈ ਜੇ ਭੋਗ ਬਲਾਸੇ, ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ। ਮਲਾਰ ਮਹੱਲਾ ਤੀਜਾ ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਮ ਹੋਇ ਤਾਂ ਸਤਿਗੁਰ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਸਤਿਗੁਰ ਮਿਲਿਐ ਕੰਚਨ ਹੋਈਐ, ਜਾਂ ਹਰ ਕੀ ਹੋਏ ਰਜਾਏ। ਮਨ ਮੇਰੇ ਹਰ ਹਰ ਨਾਮ ਚਿਤ ਲਾਏ, ਸਤਿਗੁਰ ਤੇ ਹਰ ਪਾਈਐ ਸਾਚਾ, ਹਰ ਸਿਉ ਰਹੈ ਸਮਾਏ। ਰਹਾਉ। ਸਤਿਗੁਰ ਤੇ ਗਿਆਨ ਊਪਜੈ, ਤਾਂ ਇਹ ਸੰਸਾ ਜਾਏ। ਸਤਿਗੁਰ ਤੇ ਹਰ ਬੁੱਝੀਐ, ਗਰਭ ਜੋਨੀ ਨਹਿ ਪਾਏ। ਗੁਰ ਪ੍ਰਸਾਦੀ ਜੀਵਤ ਮਰੈ, ਮਰ ਜੀਵੈ ਸ਼ਬਦ ਕਮਾਏ। ਮੁਕਤ ਦੁਆਰਾ ਸੋਈ ਪਾਏ, ਜੇ ਵਿੱਚੋਂ ਆਪ ਗਵਾਏ। ਗੁਰ ਪ੍ਰਸਾਦੀ ਸਿਵ ਘਰ ਜੰਮੈ, ਵਿੱਚੋਂ ਸਕਤ ਗਵਾਏ। ਅਚਰ ਚਰੈ ਬਿਬੇਕ ਬੁੱਧ ਪਾਏ, ਪੁਰਖੈ ਪੁਰਖ ਮਲਾਏ। ਧਾਤੁਰ ਬਾਜੀ ਸੰਸਾਰ ਅਚੇਤ ਹੈ, ਚੱਲੈ ਮੂਲ ਗਵਾਏ। ਲਾਹਾ ਹਰ ਸਤ ਸੰਗਤ ਪਾਈਐ, ਕਰਮੀ ਪੱਲੇ ਪਾਏ। ਸਤਿਗੁਰ ਵਿਣ ਕਿਨੈ ਨਾ ਪਾਇਆ, ਮਨ ਵੇਖੋ ਹਿਰਦੈ ਵਿਚਾਰ। ਵਡ ਭਾਗੀ ਗੁਰ ਪਾਇਆ, ਭਵ ਜਲੇ ਉਤਰੇ ਪਾਰ। ਹਰ ਨਾਮਾ ਹਰ ਟੇਕ ਹੈ, ਹਰ ਹਰ ਨਾਮ ਆਧਾਰ। ਕਿਰਪਾ ਕਰੋ ਗੁਰ ਮੇਲੋ ਹਰ ਜੀਓ, ਪਾਵੋ ਮੋਖ ਦਵਾਰ। ਮਸਤਕ ਲਲਾਟ ਲਿਖਿਆ ਧੁਰ ਠਾਕੁਰ, ਮੇਟਣਾ ਨਾ ਜਾਏ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰ ਭਾਣਾ ਭਾਏ। ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਬਿਨ ਨਾਵੈ ਜਮ ਡੰਡ ਸਹੈ, ਮਰ ਜਨਮੈ ਵਾਰੋ ਵਾਰ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦਵਾਰ। ਮਨ ਰੇ ਸਤਿਗੁਰ ਸੇਵ ਸਮਾਏ, ਵੱਡੇ ਭਾਗ ਗੁਰ ਪੂਰਾ ਪਾਇਆ, ਹਰ ਹਰ ਨਾਮ ਧਿਆਏ। ਰਹਾਉ।
ਹਰਿ ਆਪਣੈ ਭਾਣੈ ਸ੍ਰਿਸ਼ਟ ਉਪਾਈ, ਹਰਿ ਆਪੇ ਦੇ ਆਧਾਰ। ਹਰਿ ਆਪਣੈ ਭਾਣੈ ਮਨ ਨਿਰਮਲ ਕੀਆ, ਹਰ ਸਿਉ ਲਾਗਾ ਪਿਆਰ। ਹਰ ਕੈ ਭਾਣੈ ਸਤਿਗੁਰ ਭੇਟਿਆ, ਸਭ ਜਨਮ ਸਵਾਰਨ ਹਾਰ। ਵਾਹ ਵਾਹ ਬਾਣੀ ਸਤ ਹੈ, ਗੁਰਮੁਖ ਬੂਝੈ ਕੋਈ। ਵਾਹ ਵਾਹ ਕਰ ਪ੍ਰਭ ਸਾਲਾਹੀਐ, ਤਿਸ ਜੇਵਡ ਅਵਰ ਨਾ ਕੋਈ। ਆਪੇ ਬਖਸ਼ੇ ਮੇਲ ਲਏ, ਕਰਮ ਪ੍ਰਾਪਤ ਹੋਏ। ਸਾਚਾ ਸਾਹਿਬ ਮਾਹਰੋ, ਸਤਿਗੁਰ ਦੀਆ ਦਿਖਾਏ। ਅੰਮ੍ਰਿਤ ਵਰਸੈ ਮਨ ਸੰਤੋਖੀਐ, ਸੱਚ ਰਹੈ ਲਿਵ ਲਾਏ। ਹਰ ਕੈ ਨਾਏ ਸਦਾ ਹਰਿਆਵਲੀ, ਫਿਰ ਸੁੱਕੈ ਨਾ ਕਮਲਾਏ। ਬਿਨ ਸਤਿਗੁਰ ਕਿਨੈ ਨਾ ਪਾਇਓ, ਮਨ ਵੇਖੋ ਕੋ ਪਤਿਆਏ। ਹਰ ਕਿਰਪਾ ਤੇ ਸਤਿਗੁਰ ਪਾਈਐ, ਭੇਟੈ ਸਹਿਜ ਸੁਭਾਇ। ਮਨਮੁਖ ਭਰਮ ਭੁਲਾਇਆ, ਬਿਨ ਭਾਗਾਂ ਹਰ ਧਨ ਨਾ ਪਾਏ। ਤ੍ਰੈ ਗੁਣ ਸਭਾ ਧਾਤ ਹੈ, ਪੜ ਪੜ ਕਰਹਿ ਵਿਚਾਰ। ਮੁਕਤ ਕਦੇ ਨਾ ਹੋਵਈ, ਨਾ ਪਾਇਨ ਮੋਖ ਦੁਆਰ। ਬਿਨ ਸਤਿਗੁਰ ਬੰਧਨ ਨਾ ਟੁੱਟਈ, ਨਾਮ ਨਾ ਲੱਗੈ ਪਿਆਰ। ਪੜ ਪੜ ਪੰਡਤ ਮੋਨੀ ਥੱਕੇ, ਵੇਦਾਂ ਕਾ ਅਭਿਆਸ। ਹਰ ਨਾਮ ਚਿਤ ਨਾ ਆਵਈ, ਨਹਿ ਨਿਜ ਘਰ ਹੋਵੈ ਵਾਸ। ਜਮ ਕਾਲ ਸਿਰੋਂ ਨਾ ਉਤਰੈ, ਅੰਤਰ ਕਪਟ ਵਿਣਾਸ। ਹਰ ਨਾਵੈ ਨੂੰ ਸਭ ਕੋ ਪ੍ਰਤਾਪਦਾ, ਵਿਣ ਭਾਗਾਂ ਪਾਇਆ ਨਾ ਜਾਏ। ਨਦਰ ਕਰੇ ਗੁਰ ਭੇਟੀਐ, ਹਰ ਨਾਮ ਵਸੈ ਮਨ ਆਏ। ਨਾਨਕ ਨਾਮੇ ਹੀ ਪਤ ਊਪਜੈ, ਹਰ ਸਿਉ ਰਹਾ ਸਮਾਏ। ਮਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ, ਦੁਖ ਪੱਲਣ ਹਰ ਨਾਮ ਵਸਾਏ। ਸਾਚੀ ਗਤ ਸਾਚੈ ਚਿਤ ਲਾਏ, ਗੁਰ ਕੀ ਬਾਣੀ ਸ਼ਬਦ ਸੁਣਾਏ। ਮਨ ਮੇਰੇ ਹਰ ਹਰ ਸੇਵ ਨਿਧਾਨ, ਗੁਰ ਕਿਰਪਾ ਤੇ ਹਰ ਧਨ ਪਾਈਐ। ਅਨ ਦਿਨ ਲਾਗੈ ਸਹਿਜ ਧਿਆਨ ਰਹਾਉ। ਬਿਨ ਪਿਰ ਕਾਮਣ ਕਰੇ ਸ਼ਿੰਗਾਰ, ਦੁਹ ਚਾਰਨੀ ਕਹੀਐ ਨਿਤ ਹੋਏ ਖੁਆਰ। ਮਨਮੁਖ ਕਾ ਇਹੋ ਬਾਦ ਅਚਾਰ, ਬਹੁ ਕਰਮ ਦਰੜਾਵਹਿ ਨਾਮ ਵਿਸਾਰ। ਗੁਰਮੁਖ ਕਾਮਣ ਬਣਿਆ ਸ਼ਿੰਗਾਰ, ਸ਼ਬਦੇ ਪਿਰ ਰਾਖਿਆ ਉਰ ਧਾਰ। ਏਕ ਪਛਾਣੈ ਹਉਮੈ ਮਾਰ, ਸੋਭਾਵੰਤੀ ਕਹੀਐ ਨਾਰ। ਬਿਨ ਗੁਰ ਦਾਤੇ ਕਿਨੈ ਨਾ ਪਾਇਆ, ਮਨਮੁਖ ਲੋਭ ਦੂਜੈ ਲੋਭਾਇਆ। ਐਸੇ ਗਿਆਨੀ ਬੂਝੋ ਕੋਏ, ਬਿਨ ਗੁਰ ਭੇਟੇ ਮੁਕਤ ਨਾ ਹੋਏ। ਕਹਿ ਕਹਿ ਕਹਿਣ ਕਹਿ ਸਭ ਕੋਏ, ਬਿਨ ਮਨ ਮੂਏ ਭਗਤ ਨਾ ਹੋਏ। ਗਿਆਨ ਮਤੀ ਕਮਲ ਪਰਗਾਸ, ਤਿਤ ਘਟ ਨਾਮੈ ਨਾਮ ਨਿਵਾਸ। ਹਉ ਮੈਂ ਭਗਤ ਕਰੇ ਸਭ ਕੋਏ, ਨਾ ਮਨ ਭੀਜੈ ਨਾ ਸੁਖ ਹੋਏ। ਕਹਿ ਕਹਿ ਕਹਿਣ ਆਪ ਜਣਾਏ, ਬਿਰਥੀ ਭਗਤ ਸਭ ਜਨਮ ਗਵਾਏ। ਸੇ ਭਗਤ ਸਤਿਗੁਰ ਮਨ ਭਾਏ, ਅਨ ਦਿਨ ਨਾਮ ਰਹੇ ਲਿਵ ਲਾਏ। ਸਦ ਹੀ ਨਾਮ ਵੇਖਹਿ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਆਪੇ ਬਖਸ਼ੇ ਦੇ ਪਿਆਰ, ਹਉਮੈ ਰੋਗ ਵੱਡਾ ਸੰਸਾਰ। ਗੁਰ ਕਿਰਪਾ ਤੇ ਇਹੋ ਰੋਗ ਜਾਏ, ਨਾਨਕ ਸਾਚੇ ਸਾਚ ਸਮਾਏ। ਰਾਗ ਮਲਾਰ ਸ਼ੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤਮ ਪ੍ਰੇਮ ਭਗਤ ਕੇ ਦਾਤੇ, ਆਪਣੇ ਜਨ ਸੰਗ ਰਾਤੇ, ਜਨ ਸੰਗ ਰਾਤੇ ਦਿਨ ਸਰਾਤੇ। ਇਕ ਨਿਮਖ ਮਨਹੁ ਨਾ ਵੀਸਰੈ, ਗੋਪਾਲ ਗੁਣ ਨਿਧ ਸਦਾ ਸੰਗੇ। ਸਰਬ ਗੁਣ ਜਗਦੀਸਰੈ, ਮਨ ਮੋਹਿ ਲੀਨਾ ਚਰਨ ਸੰਗੇ। ਨਾਮ ਰਸ ਜਨ ਮਾਤੇ, ਨਾਨਕ ਪ੍ਰੀਤਮ ਕਿਰਪਾਲ ਸਦਹੂੰ, ਕਿਨੈ ਕੋਟ ਮਧੇ ਜਾਤੇ। ਪ੍ਰੀਤਮ ਤੇਰੀ ਗਤ ਅਗਮ ਅਪਾਰੇ, ਮਹਾ ਪਤਤ ਤੁਮ ਤਾਰੇ। ਪਤਤ ਪਾਵਨ ਭਗਤ ਵਛਲ, ਕਿਰਪਾ ਸਿੰਧ ਸੁਆਮੀਆਂ। ਸੰਤ ਸੰਗੇ ਭਜਨ ਸੰਗੇ, ਰਉ ਸਦਾ ਅੰਤਰ ਜਾਮੀਆਂ। ਕੋਟ ਜਨਮ ਪਰਮੰਤ ਜੋਨੀ, ਤੇ ਨਾਮ ਸਿਮਰਤ ਤਾਰੇ। ਨਾਨਕ ਦਰਸ ਪਿਆਸ ਹਰ ਜੀਉ, ਆਪ ਲੇਹੁ ਸੰਭਾਰੇ। ਹਰ ਚਰਨ ਕਮਲ ਮਨ ਲੀਨਾ, ਪ੍ਰਭ ਜਲ ਜਨ ਤੇਰੇ ਮੀਨਾ। ਜਲ ਮੀਨ ਪ੍ਰਭ ਜੀਉ ਏਕ ਤੂੰ ਹੈ, ਭਿੰਨ ਆਨ ਨਾ ਜਾਣੀਐ। ਗਹਿ ਭੁਜਾ ਲੇਵੋ ਨਾਮ ਦੇਵੋ, ਤਉ ਪ੍ਰਸਾਦੀ ਮਾਨੀਐ। ਭਜ ਸਾਧ ਸੰਗੇ ਏਕ ਰੰਗੇ, ਕਿਰਪਾਲ ਗੋਬਿੰਦ ਦੀਨਾ। ਅਨਾਥ ਨੀਚ ਸਰਣਾਏ ਨਾਨਕ, ਕਰ ਮਇਆ ਆਪਣਾ ਕੀਨਾ। ਆਪਸ ਕੋ ਆਪ ਮਿਲਾਇਆ, ਭ੍ਰਮ ਭੰਜਨ ਹਰ ਰਾਇਆ। ਆਚਰਜ ਸੁਆਮੀ ਅੰਤਰ ਜਾਮੀ, ਮਿਲੇ ਗੁਣ ਨਿਧ ਪਿਆਰਿਆ। ਮਹਾ ਮੰਗਲ ਸੂਖ ਉਪਜੀ, ਗੋਬਿੰਦ ਗੁਣ ਨਿਤ ਸਾਰਿਆ। ਮਿਲ ਸੰਗ ਸੋਹੇ ਦੇਖ ਮੋਹੇ, ਪੁਰਬ ਲਿਖਿਆ ਪਾਇਆ। ਬਿਨਵੰਤ ਨਾਨਕ ਸਰਨ ਤਿਨ ਕੀ, ਜਿਨੀ ਹਰ ਹਰ ਧਿਆਇਆ। ਵਾਰ ਮਲਾਰ ਕੀ ਮਹੱਲਾ ਪਹਿਲਾ। ਰਾਣੇ ਕੈਲਾਸ ਤਥਾ ਮਾਲਦੇ ਕੀ ਧੁਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਮਿਲਿਐ ਮਨ ਰਹਸੀਐ, ਜਿਉ ਬੁੱਠੈ ਧਰਨ ਸ਼ਿੰਗਾਰ। ਸਭ ਦਿਸੈ ਹਰਿਆਵਲੀ, ਸਰ ਭਰੇ ਸੁਭਰ ਤਾਲ। ਅੰਦਰ ਰਚੈ ਸਚ ਰੰਗ, ਜਿਉ ਮੰਜੀਠੈ ਲਾਲ। ਕਮਲ ਵਿਗਸੈ ਸਚ ਮਨ, ਗੁਰ ਕੈ ਸ਼ਬਦ ਨਿਹਾਲ। ਮਨਮੁਖ ਦੂਜੀ ਤਰਫ ਹੈ, ਵੇਖੋ ਨਦਰ ਨਿਹਾਲ। ਫਾਹੀ ਫਾਥੇ ਮਿਰਗ ਜਿਉ, ਸਿਰ ਦੀਸੈ ਜਮ ਕਾਲ। ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ। ਏਨੀ ਅੱਖੀ ਨਦਰ ਨਾ ਆਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਤੁਧ ਭਾਵੈ ਸੰਤੋਖੀਆ, ਚੂਕੈ ਆਲ ਜੰਜਾਲ। ਮੂਲ ਰਹੈ ਗੁਰ ਸੇਵਿਐ, ਗੁਰ ਪੌੜੀ ਬੋਹਿਥ। ਨਾਨਕ ਲੱਗੀ ਤਤ ਲੈ, ਤੂੰ ਸੱਚਾ ਮਨ ਸੱਚ। ਮਹੱਲਾ ਪਹਿਲਾ। ਏਕੋ ਪਾਦਰ ਏਕ ਦਰ, ਗੁਰ ਪੌੜੀ ਨਿਜ ਥਾਨ। ਰੂੜੋ ਠਾਕੁਰ ਨਾਨਕਾ, ਸਭ ਸੁਖ ਸਾਚੋ ਨਾਮ। ਪੌੜੀ। ਆਪੀ ਨੈ ਆਪ ਸਾਜ ਆਪ ਪਛਾਣਿਆ, ਅੰਬਰ ਧਰਤ ਵਿਛੋੜ ਚੰਦੋਆ ਤਾਣਿਆ। ਵਿਣ ਥੰਮਾ ਗਗਨ ਰਹਾਏ, ਸ਼ਬਦ ਨੀਸ਼ਾਣਿਆ। ਸੂਰਜ ਚੰਦ ਉਪਾਏ, ਜੋਤ ਸਮਾਣਿਆ। ਕੀਏ ਰਾਤ ਦਿਨੰਤ ਚੋਜ ਵਡਾਣਿਆ। ਤੀਰਥ ਧਰਮ ਵਿਚਾਰ ਨਾਵਣ ਪੁਰਬਾਣਿਆ। ਤੁਧ ਸਾਰੇ ਅਵਰ ਨਾ ਕੋਈ, ਕੇ ਆਖ ਵਖਾਣਿਆ। ਸੱਚੈ ਤਖਤ ਨਿਵਾਸ, ਹੋਰ ਆਵਣ ਜਾਣਿਆ। ਸ਼ਲੋਕ ਮਹੱਲਾ ਪਹਿਲਾ। ਨਾਨਕ ਸਾਵਣ ਜੇ ਵਸੈ, ਚਹੁ ਉਮਾਹਾ ਹੋਏ। ਨਾਗਾਂ ਮਿਰਗਾਂ ਮੱਛੀਆਂ, ਰਸੀਆਂ ਘਰ ਧਨ ਹੋਏ। ਮਹੱਲਾ ਪਹਿਲਾ। ਨਾਨਕ ਸਾਵਣ ਜੇ ਵਸੈ, ਚਹੁ ਵੇਛੋੜਾ ਹੋਏ। ਗਾਈ ਪੁੱਤਾਂ ਨਿਰਧਨਾ, ਪੰਥੀ ਚਾਕਰ ਹੋਏ। ਪੌੜੀ। ਤੂੰ ਸੱਚਾ ਸਚਿਆਰ, ਜਿਨ ਸੱਚ ਵਰਤਾਇਆ। ਬੈਠਾ ਤਾੜੀ ਲਾਏ ਕਵਲ ਛਪਾਇਆ। ਬ੍ਰਹਮੈ ਵੱਡਾ ਕਹਾਏ, ਅੰਤ ਨਾ ਪਾਇਆ। ਨਾ ਤਿਸ ਬਾਪ ਨਾ ਮਾਏ, ਕਿਨ ਤੂੰ ਜਾਇਆ। ਨਾ ਤਿਸ ਰੂਪ ਨਾ ਰੇਖ ਵਰਨ ਸਬਾਇਆ। ਨਾ ਤਿਸ ਭੁਖ ਪਿਆਸ ਰੱਜਾ ਧਾਇਆ। ਗੁਰ ਮਹਿ ਆਪ ਸਮੋਏ, ਸ਼ਬਦ ਵਰਤਾਇਆ। ਸੱਚੇ ਹੀ ਪਤਿਆਏ, ਸੱਚ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਹ। ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੀ। ਮਹੱਲਾ ਦੂਜਾ।